ਸਨਾਤਨੀਓ ਜਾਗੋ, ਜੇ ਤੁਸੀਂ ਨੌਂ ਦਿਨ ਪੂਜਾ ਕਰਦੇ ਹੋ, ਸੁੱਖ ਸਮਰਿੱਧੀ ਮੰਗਦੇ ਹੋ, ਤੇ ਇਹ ਵੀ ਜਾ ਕੇ ਚੈੱਕ ਕਰ ਲਓ ਵੀ ਇਹ ਚੀਜ਼ਾਂ ਤੁਹਾਡੀਆਂ ਕਿੱਥੇ ਜਾ ਰਹੀਆਂ ਐ।
ਮੰਦਰਾਂ ਕਮੇਟੀਆਂ ਦੀ ਹਿੰਦੂਆਂ ਦੀ ਆਸਥਾ ਦੇ ਨਾਲ ਕਰ ਰਹੀ ਹੈ ਖਿਲਵਾੜ। ਵੇਖੋ ਕਿਵੇਂ ਪੂਜਾ ਕਰਕੇ ਕੂੜੇ ਦੇ ਵਿੱਚ ਸੁੱਟਦੇ ਨੇ ਪਾਵਨ ਸਰੂਪ ਅਤੇ ਖੇਤਰੀ।
ਜਦੋਂ ਕੋਈ ਆਸਥਾ ਦੇ ਨਾਲ ਤੁਹਾਡੇ ਕੋਲ ਨੌਂ ਦਿਨ ਆਪਣੀ ਖੇਤਰੀ ਮਾਤਾ ਨੂੰ, ਮਾਤਾ ਰਾਣੀ ਦੇ ਸਰੂਪ ਨੂੰ ਤੁਹਾਡੇ ਮੰਦਰਾਂ ਤੱਕ ਪਹੁੰਚਾਉਂਦਾ ਹੈ, ਉਹਨੂੰ ਸਹੀ ਵਿਵਸਥਾ, ਚੁੰਨੀਆਂ, ਹਾਰ ਜੋ ਵੀ ਆ, ਫੋਟੋਆਂ, ਉਹ ਚੀਜ਼ ਨੂੰ ਵਿਵਸਥਾ ਤੁਸੀਂ ਕਰਨੀ। ਜੇ ਗੱਲਿਆਂ ਦੇ ਅਧਿਕਾਰ ਤੁਹਾਡਾ, ਪੈਸੇ ਦਾ ਅਧਿਕਾਰ ਤੁਹਾਡਾ, ਤੇ ਫਿਰ ਇਹਨਾਂ ਚੀਜ਼ਾਂ ਦੇ ਅਧਿਕਾਰ ਵੀ ਤੁਹਾਡਾ ਹੈ। ਪਰ ਜਿੱਥੇ ਗੱਲ ਗਲਤ ਹੋਏਗੀ ਉੱਥੇ ਅਸੀਂ ਆਵਾਜ਼ ਚੁੱਕਾਂਗੇ। ਮੈਂ ਤੁਹਾਨੂੰ ਇੱਕ ਮੀਡੀਆ ਵੀਡੀਓ ਵੀ ਦਵਾਂਗਾ ਜਿਹਦੇ ਵਿੱਚ ਮੈਂ ਦਿਖਾਊਂਗਾ, ਮੰਦਿਰ ਦਾ ਨਾਂ ਨਹੀਂ ਲਵਾਂਗਾ, ਪਰ ਮੰਦਿਰ ਕੂੜੇ ਵਾਲੀ ਟਰਾਲੀ ਨੂੰ ਮੰਗਾ ਕੇ ਉਹਦੇ ਵਿੱਚ ਸਾਡੇ ਸਨਾਤਨੀ ਜੋ ਵੀ ਵਿਧੀ ਵਿਧਾਨ ਵਾਲਾ ਸਮਾਨ ਸਾਰਾ ਲੈ ਕੇ ਕਿੱਥੇ ਲੈ ਕੇ ਜਾ ਰਿਹਾ, ਉਹ ਡੰਪ ਤੇ ਸੁੱਟਣ ਜਾ ਰਿਹਾ। ਤੇ ਇਹ ਵੀ ਜਾ ਕੇ ਚੈੱਕ ਕਰ ਲਓ ਵੀ ਇਹ ਚੀਜ਼ਾਂ ਤੁਹਾਡੀਆਂ ਕਿੱਥੇ ਜਾ ਰਹੀਆਂ ਹੈ। ਇਹ ਕਿੱਥੇ ਜਾ ਰਹੀਆਂ? ਮੈਂ ਦੱਸਾਂ, ਕੂੜੇ ਦੇ ਡੰਪ 'ਚ ਜਾ ਰਹੀਆਂ, ਨਹਿਰਾਂ ਦੇ ਬਾਹਰ ਸੁੱਟੀਆਂ ਜਾ ਰਹੀਆਂ। ਅਸੀਂ ਸਨਾਤਨੀ ਵੀਰਾਂ ਨੇ, ਜਿੰਨੇ ਵੀ ਸਾਡੇ ਸਨਾਤਨੀ ਵੀਰ ਅਸੀਂ ਖੜੇ ਆ, ਸਾਡੀ ਹਮੇਸ਼ਾ ਡਿਊਟੀ ਹੁੰਦੀ ਆ ਨਹਿਰਾਂ ਤੇ ਜਾਣਾ, ਨਹਿਰਾਂ ਦੀ ਚੈਕਿੰਗ ਕਰਨੀ, ਜੋ ਵੀ ਸਾਨੂੰ ਵਿਧੀ ਵਿਧਾਨ ਵਾਲਾ ਸਮਾਨ ਮਿਲਦਾ ਅਸੀਂ ਉਹਨੂੰ ਵਿਸਰਜਨ ਵੀ ਕਰਦੇ ਆ, ਉਹਨੂੰ ਜਨ ਭੇਟ ਵੀ ਕਰਦੇ। ਸੰਸਥਾ ਹੈ ਦੁਰਗਿਆਣਾ ਮੰਦਿਰ ਆ, ਮੈਂ ਇਹਨੂੰ ਕਹਾਂਗਾ ਵੀ ਦੁਰਗਿਆਣਾ ਮੰਦਿਰ ਦੀ ਜਿਹੜੀ ਕਮੇਟੀ ਆ, ਕਿਉਂ ਨਹੀਂ ਇਹਨੇ ਨੇ ਦਸ ਦਿਨ ਪਹਿਲਾਂ ਮੀਟਿੰਗ ਕਰ ਲੈਂਦੀ ਵੀ ਇਹ ਵਿਵਸਥਾ ਕੀ ਕਰਨੀ ਹੈ। ਦੇਖੋ ਸਮਾਨ ਤੇ ਇਕੱਠਾ ਹੋਣਾ ਹੀ ਆ, ਉਹਦੀ ਟਰਾਂਸਪੋਰਟ ਵਿਵਸਥਾ ਚਾਹੀਦੀ ਆ। ਇੱਕ ਲੌਜੀਕ ਵਾਲੀ ਗੱਲ, ਸਿੱਧੀ ਜੀ ਗੱਲ ਆ, ਜੇ ਸਮਾਨ ਇਕੱਠਾ ਹੋਏਗਾ ਟਰਾਂਸਪੋਰਟ, ਤੁਸੀਂ ਪੈਸਾ ਤੁਹਾਨੂੰ ਘੱਟ ਆ ਤੇ ਬਿਲਕੁਲ ਪੈਸਾ ਮਿਲੇਗਾ। ਅਸੀਂ ਨਾਲ ਖੜੇ ਤਨ ਮਨ ਧਨ ਨਾਲ, ਅਸੀਂ ਮੰਦਰਾਂ ਦੇ ਖਿਲਾਫ ਨਹੀਂ, ਉਹਨਾਂ ਦੀ ਵਿਵਸਥਾ ਦੇ ਖਿਲਾਫ ਆ। ਤੁਹਾਡੀ ਵਿਵਸਥਾ ਜਿਹੜੀ ਆ ਬਿਲਕੁਲ ਸਹੀ ਨਹੀਂ। ਇਹ ਨਹੀਂ ਨੜਿੰਨਵੇਂ ਪਰਸੈਂਟ ਮੰਦਰਾਂ ਦਾ ਇਹੋ ਹਾਲ ਹੈ ਜੀ, ਕੋਈ ਵੀ ਮੰਦਰ ਇਹਨਾਂ ਚੀਜ਼ਾਂ ਨੂੰ ਨਹੀਂ ਸਹੀ ਕਰ ਰਿਹਾ। ਜੇਕਰ ਤੁਸੀਂ ਨਹੀਂ ਕਰੋਗੇ ਸਾਨੂੰ ਪਰਚਿਆਂ ਵੱਲ ਜਾਣਾ ਪਊਗਾ, ਪਰਚੇ ਅਸੀਂ ਦਰਜ ਨਹੀਂ ਕਰਾਉਣਾ ਚਾਹੁੰਦੇ। ਹੁਣ ਸਾਡੀ ਕੱਲ ਮੀਟਿੰਗ ਡੀਸੀ ਮੈਡਮ ਨਾਲ ਆ, ਅਸੀਂ ਬੇਨਤੀ ਕਰਾਂਗੇ ਉਹਨਾਂ ਅੱਗੇ ਬਿਲਕੁਲ ਜੋ ਅਸੀਂ ਗੁਹਾਰ ਲਗਾ ਸੇ ਲਾਵਾਂਗੇ ਵੀ ਇਹਨਾਂ ਮੰਦਰਾਂ ਦੀ ਵਿਵਸਥਾ ਸਹੀ ਕਰੋ। ਸਾਡਾ ਦਿਲ ਦੁਖਦਾ ਹੈ, ਨੌ ਦਿਨ ਮਾਤਾ ਨੂੰ ਘਰ ਰੱਖ ਕੇ ਬਾਅਦ ਚ ਉਹ ਚੁੰਨੀਆਂ ਫੋਟੋਆਂ ਜਾ ਕੇ ਜਿੱਥੇ ਸਾਨੂੰ ਪਾਈਆਂ ਜਾਂਦੀਆਂ ਨਾ, ਹਾਲਾਤ ਬਹੁਤ ਮਾੜੇ ਨੇ। ਜਦੋਂ ਬੇਅਦਬੀ ਕਰੇ ਦੂਜਾ ਧਰਮ ਉਦੋਂ ਆਪਾਂ ਚੜ ਜਾਂਦੇ ਹਾਂ, ਪਰ ਅੱਜ ਸਨਾਤਨੀ ਧਰਮ ਨੂੰ ਜਾਗਣ ਦੀ ਜ਼ਰੂਰਤ ਆ, ਜ਼ਮੀਨ ਤੋਂ ਕੰਮ ਕਰਨ ਦੀ ਜ਼ਰੂਰਤ ਆ, ਆਗੂ ਲੀਡਰ ਦੀ ਘੱਟ ਜ਼ਰੂਰਤ ਆ ਤੇ ਸਨਾਤਨੀਆਂ ਨੂੰ ਜਾਗਣ ਦੀ ਜ਼ਿਆਦਾ ਜ਼ਰੂਰਤ ਆ।
ਬਹੁਤ ਜ਼ਿਆਦਾ ਮਨ ਦੁਖੀ ਹੋਇਆ ਜੀ। ਸਾਡਾ ਸਨਾਤਨੀ ਸਮਾਜ ਅੱਜ ਇਸ ਹਾਲਾਤ ਤੱਕ ਪਹੁੰਚ ਚੁੱਕਿਆ ਹੈ ਕਿ ਅਸੀਂ ਜਿੰਨੇ ਹੀ ਅੱਗੇ ਜਾ ਰਹੇ ਹਾਂ ਉਹ ਤੋਂ ਜ਼ਿਆਦਾ ਪਿੱਛੇ ਆ ਰਹੇ ਹਾਂ। ਸਭ ਤੋਂ ਵੱਡੀ ਗੱਲ ਕਿ ਅਸੀਂ ਨੌਂ ਦਿਨ ਦੁਰਗਾ ਮਾਂ ਦੀ ਪੂਜਾ ਕਰਦੇ ਪਏ ਹਾਂ ਔਰ ਨੌਵੇਂ ਦਿਨ ਤੋਂ ਬਾਅਦ ਦਸਵੇਂ ਦਿਨ ਅਸੀਂ ਜਿਹੜੀ ਚੀਜ਼ ਦੀ ਪੂਜਾ ਕਰਦੇ ਰਹੇ ਹਾਂ, ਦਸਵੇਂ ਦਿਨ ਅਸੀਂ ਕਿਸੇ ਮੰਦਿਰ ਦੇ ਵਿੱਚ ਅਗਰ ਉਹਨੂੰ ਰੱਖ ਕੇ ਆ ਗਏ ਹਾਂ ਤੇ ਗਿਆਰ੍ਹਵੇਂ ਦਿਨ ਅਸੀਂ ਜਾ ਕੇ ਇਹ ਨਹੀਂ ਦੇਖਦੇ ਪਏ ਕਿ ਉਹ ਜਿਹੜੀ ਜਗ੍ਹਾ ਉੱਥੇ ਆਪਾਂ ਆਪਾਂ ਰੱਖ ਕੇ ਆਏ ਹਾਂ ਕਿਸੇ ਹਵਨ ਸਮੱਗਰੀ ਨੂੰ ਜਾਂ ਕਿਸੇ ਫੋਟੋ ਨੂੰ ਜਾਂ ਕਿਸੇ ਦੇਵੀ ਦੇਵਤਾ ਵਾਲੇ ਸਰੂਪ ਨੂੰ, ਉਹ ਕਿੱਥੇ ਜਾ ਰਹੀ ਆ।
ਮੰਦਿਰਾਂ ਕਮੇਟੀਆਂ ਦੀ ਹਿੰਦੂਆਂ ਦੀ ਆਸਥਾ ਦੇ ਨਾਲ ਕਰ ਰਹੀ ਹੈ ਖਿਲਵਾੜ। ਵੇਖੋ ਕਿਵੇਂ ਪੂਜਾ ਕਰਕੇ ਕੂੜੇ ਦੇ ਵਿੱਚ ਸੁੱਟਦੇ ਨੇ ਪਾਵਨ ਸਰੂਪ ਅਤੇ ਖੇਤਰੀ। ਬੀਤੇ ਦਿਨੀ ਨਵਰਾਤਿਆਂ ਦੀ ਸਮਾਪਤੀ ਤੋਂ ਬਾਅਦ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਘਰਾਂ ਦੇ ਅਤੇ ਮੰਦਰਾਂ ਦੇ ਵਿੱਚ ਬਿਰਾਜਮਾਨ ਸਰੂਪ ਅਤੇ ਖੇਤਰੀ ਨੂੰ ਕੂੜੇ ਦੇ ਡੰਪ ਦੇ ਵਿੱਚ ਸੁੱਟ ਦਿੰਦੇ ਨੇ। ਹਾਲਾਂਕਿ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਤੇ ਸਰੂਪ ਲੋਕ ਪੂਜ ਕੇ ਆਪਣੇ ਪਰਮਾਤਮਾ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਪੂਜਾ ਕਰਨ ਤੋਂ ਬਾਅਦ ਵੱਡੇ ਪੱਧਰ ਤੇ ਇਹਨਾਂ ਸਰੂਪਾਂ, ਤਸਵੀਰਾਂ ਤੇ ਖੇਤਰੀ ਦੀ ਬੇਅਦਬੀ ਹੁੰਦੀ ਨਜ਼ਰ ਆ ਰਹੀ ਹੈ। ਇਸ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੋਏ ਰਾਸ਼ਟਰੀ ਭਗਵਾ ਸਿੰਘਾਂ ਦੇ ਪ੍ਰਧਾਨ ਪੰਕਜ ਦਵੇਸ਼ਰ ਨੇ ਇਸ ਦਾ ਵਿਰੋਧ ਕੀਤਾ ਤੇ ਉਹਨਾਂ ਮੰਦਰ ਕਮੇਟੀਆਂ ਦੇ ਉੱਪਰ ਵੀ ਨਿਸ਼ਾਨੇ ਸਾਧੇ ਜੋ ਮੰਦਰਾਂ ਦੇ ਗੋਲਕਾਂ ਤੇ ਗੱਲੇ ਸਾਂਭ ਕੇ ਬੈਠੇ ਹਨ। ਇਹਨਾਂ ਖੇਤਰੀ ਤੇ ਸਰੂਪਾਂ ਨੂੰ ਕੂੜੇ ਦੇ ਟਰੱਕ ਮੰਗਵਾ ਕੇ ਵੱਡੇ ਵੱਡੇ ਕੂੜੇ ਦੇ ਡੰਪਾਂ ਦੇ ਵਿੱਚ ਭੇਜ ਰਹੇ ਹਨ। ਪੰਕਜ ਦਵੇਸ਼ਰ ਦੇ ਵੱਲੋਂ ਇਹਨਾਂ ਲੋਕਾਂ ਨੂੰ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਅਤੇ ਕਿਹਾ ਗਿਆ ਕਿ ਜੋ ਆਪਣੇ ਧਰਮ ਦੀ ਬੇਅਦਬੀ ਨਾ ਕੀਤੀ ਜਾਵੇ, ਇਸ ਦਾ ਮਜ਼ਾਕ ਅਪਣਾਇਆ ਜਾ ਜਾਵੇ, ਕਿਉਂਕਿ ਇਹ ਬੇਅਦਬੀ ਦਾ ਭੁਗਤਾਨ ਕਰਨਾ ਬਹੁਤ ਔਖਾ ਹੋ ਜਾਵੇਗਾ। ਪਹਿਲਾਂ ਦੁਨੀਆ ਦੇ ਵਿੱਚ ਹਰੇਕ ਤਰਫ ਦੁੱਖ ਕਲੇਸ਼ ਵੱਡੇ ਪੱਧਰ ਤੇ ਫੈਲ ਰਿਹਾ ਹੈ ਅਤੇ ਦੂਜੇ ਪਾਸੇ ਇਸ ਤਰੀਕੇ ਦੀ ਗਲਤ ਹਰਕਤਾਂ ਕਰਕੇ ਅਸੀਂ ਆਪਣੇ ਲਈ ਬਹੁਤ ਵੱਡੀਆਂ ਮੁਸੀਬਤਾਂ ਨੂੰ ਸੱਦੇ ਦੇ ਰਹੇ ਹਾਂ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੋਸ਼ਿਸ਼ ਸੀ ਵੀ ਪਵਿੱਤਰ ਨਵਰਾਤਰੀ ਸ਼ੁਰੂ ਹੋ ਗਿਆ, ਮੰਦਿਰਾਂ ਨੂੰ ਅਵੇਅਰ ਕੀਤਾ ਗਿਆ ਵੀ ਤੁਸੀਂ ਇਹ ਚੀਜ਼ਾਂ ਨੂੰ ਸੈੱਟ ਕਰੋ। ਜਦੋਂ ਕੋਈ ਆਸਥਾ ਦੇ ਨਾਲ ਤੁਹਾਡੇ ਕੋਲ ਨੌ ਦਿਨ ਆਪਣੀ ਖੇਤਰੀ ਮਾਤਾ ਨੂੰ, ਮਾਤਾ ਰਾਣੀ ਦੇ ਸਰੂਪ ਨੂੰ ਤੁਹਾਡੇ ਮੰਦਿਰਾਂ ਤੱਕ ਪਹੁੰਚਾਉਂਦਾ ਹੈ, ਉਹਨੂੰ ਸਹੀ ਵਿਵਸਥਾ, ਚੁੰਨੀਆਂ, ਹਾਰ ਜੋ ਵੀ ਆ, ਫੋਟੋਆਂ, ਉਹ ਚੀਜ਼ ਨੂੰ ਵਿਵਸਥਾ ਤੁਸੀਂ ਕਰਨੀ। ਜੇ ਗੱਲਿਆਂ ਦੇ ਅਧਿਕਾਰ ਤੁਹਾਡਾ, ਪੈਸੇ ਦਾ ਅਧਿਕਾਰ ਤੁਹਾਡਾ, ਤੇ ਫਿਰ ਇਹਨਾਂ ਚੀਜ਼ਾਂ ਦੇ ਅਧਿਕਾਰ ਵੀ ਤੁਹਾਡਾ ਹੈ। ਅਸੀਂ ਸੰਗਠਨ ਅਵੇਅਰ ਹਾਂ, ਤੁਸੀਂ ਸਾਡੇ ਸੰਗਠਨਾਂ ਦੀ ਗੱਲਾਂ ਕਰਦੇ ਹੋ। ਦੇਖੋ, ਮੰਦਿਰਾਂ ਦੇ ਅੱਗੇ ਕੋਈ ਨਹੀਂ ਬੋਲਦਾ, ਉਹਦਾ ਕਾਰਨ ਹੈ ਵੀ ਸਾਡੀ ਆਸਥਾ ਦਾ ਕੇਂਦਰ ਆ। ਪਰ ਜਿੱਥੇ ਗੱਲ ਗਲਤ ਹੋਏਗੀ ਉੱਥੇ ਅਸੀਂ ਆਵਾਜ਼ ਚੁੱਕਾਂਗੇ। ਮੈਂ ਤੁਹਾਨੂੰ ਇੱਕ ਮੀਡੀਆ ਵੀਡੀਓ ਵੀ ਦਵਾਂਗਾ ਜਿਹਦੇ ਵਿੱਚ ਮੈਂ ਦਿਖਾਊਂਗਾ, ਮੰਦਿਰ ਦਾ ਨਾਂ ਨਹੀਂ ਲਵਾਂਗਾ, ਪਰ ਮੰਦਿਰ ਕੂੜੇ ਵਾਲੀ ਟਰਾਲੀ ਨੂੰ ਮੰਗਾ ਕੇ ਉਹਦੇ ਵਿੱਚ ਸਾਡੇ ਸਨਾਤਨੀ ਜੋ ਵੀ ਵਿਧੀ ਵਿਧਾਨ ਵਾਲਾ ਸਮਾਨ ਸਾਰਾ ਲੈ ਕੇ ਕਿੱਥੇ ਲੈ ਕੇ ਜਾ ਰਿਹਾ, ਉਹ ਡੰਪ ਤੇ ਸੁੱਟਣ ਜਾ ਰਿਹਾ। ਦੇਖੋ, ਇਦਾਂ ਦੇ ਮੰਦਿਰ ਵੀ ਆ ਜਿਹੜੇ ਇਹ ਚੀਜ਼ਾਂ ਨੂੰ ਗਲੋਂ ਲਾ ਰਹੇ ਨੇ, ਇਹਨੂੰ ਗਲੋਂ ਲਾਉਣਾ ਕਹਿੰਦੇ ਆ। ਵੇਖੋ, ਜਾਗੋ ਸਨਾਤਨੀਓ, ਜਾਗੋ। ਜੇ ਤੁਸੀਂ ਨੌ ਦਿਨ ਪੂਜਾ ਕਰਦੇ ਹੋ, ਸੁੱਖ ਸਮਰਿੱਧੀ ਮੰਗਦੇ ਹੋ, ਤੇ ਇਹ ਵੀ ਜਾ ਕੇ ਚੈੱਕ ਕਰ ਲਓ ਵੀ ਇਹ ਚੀਜ਼ਾਂ ਤੁਹਾਡੀਆਂ ਕਿੱਥੇ ਜਾ ਰਹੀਆਂ ਹੈ। ਇਹ ਕਿੱਥੇ ਜਾ ਰਹੀਆਂ? ਮੈਂ ਦੱਸਾਂ, ਕੂੜੇ ਦੇ ਡੰਪ 'ਚ ਜਾ ਰਹੀਆਂ, ਨਹਿਰਾਂ ਦੇ ਬਾਹਰ ਸੁੱਟੀਆਂ ਜਾ ਰਹੀਆਂ। ਅਸੀਂ ਸਨਾਤਨੀ ਵੀਰਾਂ ਨੇ, ਜਿੰਨੇ ਵੀ ਸਾਡੇ ਸਨਾਤਨੀ ਵੀਰ ਅਸੀਂ ਖੜੇ ਆ, ਸਾਡੀ ਹਮੇਸ਼ਾ ਡਿਊਟੀ ਹੁੰਦੀ ਆ ਨਹਿਰਾਂ ਤੇ ਜਾਣਾ, ਨਹਿਰਾਂ ਦੀ ਚੈਕਿੰਗ ਕਰਨੀ। ਜੋ ਵੀ ਸਾਨੂੰ ਵਿਧੀ ਵਿਧਾਨ ਵਾਲਾ ਸਮਾਨ ਮਿਲਦਾ ਅਸੀਂ ਉਹਨੂੰ ਵਿਸਰਜਨ ਵੀ ਕਰਦੇ ਆ, ਉਹਨੂੰ ਜਨ ਭੇਟ ਵੀ ਕਰਦੇ ਆ। ਦੇਖੋ, ਸਾਡੀ ਡਿਊਟੀ ਨਹੀਂ ਦੇਖਿਆ ਜਾਂਦਾ, ਜਿਹੜਾ ਅੱਖਾਂ ਮੀਟ ਕੇ ਵੇਖ ਸਕਦਾ ਉਹ ਵੇਖੀ ਜਾਏ, ਕਿਉਂਕਿ ਮੰਦਰ ਵੀ ਦੇਖ ਰਹੇ ਨੇ। ਤੁਸੀਂ ਇਹ ਦੇਖੋ ਵੀ ਜਿਹੜੀ ਸਭ ਤੋਂ ਵੱਡੀ ਸਾਡੀ ਇੱਥੇ ਸੰਸਥਾ ਹੈ, ਦੁਰਗਿਆਣਾ ਮੰਦਿਰ ਆ, ਮੈਂ ਇਹਨੂੰ ਕਹਾਂਗਾ ਵੀ ਦੁਰਗਿਆਣਾ ਮੰਦਿਰ ਦੀ ਜਿਹੜੀ ਕਮੇਟੀ ਆ, ਕਿਉਂ ਨਹੀਂ ਇਹਨੇ ਨੇ ਦਸ ਦਿਨ ਪਹਿਲਾਂ ਮੀਟਿੰਗ ਕਰ ਲੈਂਦੀ ਵੀ ਇਹ ਵਿਵਸਥਾ ਕੀ ਕਰਨੀ ਹੈ। ਦੇਖੋ, ਸਮਾਨ ਤੇ ਇਕੱਠਾ ਹੋਣਾ ਹੀ ਆ, ਉਹਦੀ ਟਰਾਂਸਪੋਰਟ ਵਿਵਸਥਾ ਚਾਹੀਦੀ ਆ। ਇੱਕ ਲੌਜੀਕ ਵਾਲੀ ਗੱਲ, ਸਿੱਧੀ ਜੀ ਗੱਲ ਆ, ਜੇ ਸਮਾਨ ਇਕੱਠਾ ਹੋਏਗਾ, ਟਰਾਂਸਪੋਰਟ, ਤੁਸੀਂ ਪੈਸਾ ਤੁਹਾਨੂੰ ਘੱਟ ਆ ਤੇ ਬਿਲਕੁਲ ਪੈਸਾ ਮਿਲੇਗਾ। ਅਸੀਂ ਨਾਲ ਖੜੇ ਤਨ ਮਨ ਧਨ ਨਾਲ। ਅਸੀਂ ਮੰਦਿਰਾਂ ਦੇ ਖਿਲਾਫ ਨਹੀਂ, ਉਹਨਾਂ ਦੀ ਵਿਵਸਥਾ ਦੇ ਖਿਲਾਫ ਆ। ਤੁਹਾਡੀ ਵਿਵਸਥਾ ਜਿਹੜੀ ਆ ਬਿਲਕੁਲ ਸਹੀ ਨਹੀਂ। ਇਹ ਨਹੀਂ ਨੜਿੰਨਵੇਂ ਪਰਸੈਂਟ ਮੰਦਿਰਾਂ ਦਾ ਇਹੋ ਹਾਲ ਹੈ ਜੀ। ਕੋਈ ਵੀ ਮੰਦਿਰ ਇਹਨਾਂ ਚੀਜ਼ਾਂ ਨੂੰ ਨਹੀਂ ਸਹੀ ਕਰ ਰਿਹਾ। ਜੇਕਰ ਤੁਸੀਂ ਨਹੀਂ ਕਰੋਗੇ, ਸਾਨੂੰ ਪਰਚਿਆਂ ਵੱਲ ਜਾਣਾ ਪਊਗਾ। ਪਰਚੇ ਅਸੀਂ ਦਰਜ ਨਹੀਂ ਕਰਾਉਣਾ ਚਾਹੁੰਦੇ। ਹੁਣ ਸਾਡੀ ਕੱਲ ਮੀਟਿੰਗ ਡੀਸੀ ਮੈਡਮ ਨਾਲ ਆ, ਅਸੀਂ ਬੇਨਤੀ ਕਰਾਂਗੇ ਉਹਨਾਂ ਅੱਗੇ ਬਿਲਕੁਲ ਜੋ ਅਸੀਂ ਗੁਹਾਰ ਲਗਾ ਸੇ ਲਾਵਾਂਗੇ ਵੀ ਇਹਨਾਂ ਮੰਦਿਰਾਂ ਦੀ ਵਿਵਸਥਾ ਸਹੀ ਕਰੋ। ਸਾਡਾ ਦਿਲ ਦੁਖਦਾ ਹੈ, ਨੌ ਦਿਨ ਮਾਤਾ ਨੂੰ ਘਰ ਰੱਖ ਕੇ ਬਾਅਦ ਚ ਉਹ ਚੁੰਨੀਆਂ ਫੋਟੋਆਂ ਜਾ ਕੇ ਜਿੱਥੇ ਸਾਨੂੰ ਪਾਈਆਂ ਜਾਂਦੀਆਂ ਨਾ, ਹਾਲਾਤ ਬਹੁਤ ਮਾੜੇ ਨੇ। ਜਦੋਂ ਬੇਅਦਬੀ ਕਰੇ ਦੂਜਾ ਧਰਮ, ਉਦੋਂ ਆਪਾਂ ਚੜ ਜਾਂਦੇ ਆ, ਪਰ ਅੱਜ ਸਨਾਤਨੀ ਧਰਮ ਨੂੰ ਜਾਗਣ ਦੀ ਜ਼ਰੂਰਤ ਆ, ਜ਼ਮੀਨ ਤੋਂ ਕੰਮ ਕਰਨ ਦੀ ਜ਼ਰੂਰਤ ਆ। ਆਗੂ ਲੀਡਰ ਦੀ ਘੱਟ ਜ਼ਰੂਰਤ ਆ ਤੇ ਸਨਾਤਨੀਆਂ ਨੂੰ ਜਾਗਣ ਦੀ ਜ਼ਿਆਦਾ ਜ਼ਰੂਰਤ ਆ। ਆਗੂ ਬਹੁਤ ਨੇ, ਉਹ ਧਰਮ ਦੇ ਆਗੂਆਂ ਦੀ ਕਮੀ ਨਹੀਂ ਹੈਗੀ, ਬਹੁਤ ਦਰਜਨਾਂ ਨਾਲ ਮਿਲ ਜਾਣਗੇ, ਪਰ ਸਾਨੂੰ ਅੱਜ ਕੰਮ ਕਰਨ ਵਾਲੇ ਬੰਦਿਆਂ ਦੀ ਜ਼ਰੂਰਤ ਆ, ਸਨਾਤਨੀ ਯੋਧਿਆਂ ਦੀ ਜ਼ਰੂਰਤ ਆ। ਆਓ ਅਸੀਂ ਆਪਣੇ ਸਨਾਤਨ ਨੂੰ ਬਿਲਕੁਲ ਸਹੀ ਵਿਵਸਥਾ 'ਚ ਲਈਏ, ਮੰਦਰਾਂ ਨੂੰ ਲਈਏ, ਜਿੱਥੇ ਰਿਕਵੈਸਟ ਕਰਨੀ ਰਿਕਵੈਸਟ ਕਰੀਏ, ਜਿੱਥੇ ਸਾਨੂੰ ਕੁਝ ਕਹਿਣਾ ਪੈਂਦਾ ਕਹੀਏ। ਮਤਲਬ ਇਹ ਆ ਵੀ ਸਾਡੀ ਵਿਵਸਥਾ ਸਨਾਤਨ ਦੀ ਸਹੀ ਹੋਵੇ, ਧਰਮ ਹਮੇਸ਼ਾ ਜਿੰਦਾ ਰਹੇ।
ਅੱਜ ਤੁਸੀਂ ਇੱਥੇ ਆ ਕੇ ਫਿਰ ਕੀ ਕੀ ਦੇ- ਕੀਤਾ ਨਾਲ
ਅਸੀਂ ਜੀ ਜੋ ਹਰ ਸਾਲ ਦੀ ਤਰ੍ਹਾਂ ਅਗਨੀ ਭੇਂਟ ਕੀਤੀਆਂ, ਬੜਾ ਦੁੱਖ ਹੋ ਗਏ। ਹਰ ਵਾਰੀ ਤੁਸੀਂ ਆਉਂਦੇ ਹੋ, ਇਹ ਦੋ ਵਾਰੀ ਅਸੀਂ ਨਹਿਰਾਂ ਨੂੰ ਸਾਫ਼ ਕੀਤਾ, ਚੀਜ਼ਾਂ ਕੀਤੀਆਂ। ਵੇਖੋ, ਇਹ ਨਹੀਂ ਵੀ ਹਿੰਦੂ ਸਮਾਜ ਦੀ ਗੱਲ ਕਰਾਂ, ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ, ਇੱਥੇ ਹੋਰ ਤਰ੍ਹਾਂ ਦੀਆਂ ਫੋਟੋਆਂ, ਗੁਰੂ ਨਾਨਕ ਦੇਵ ਜੀ।
ਦਬਦਾ ਗਿਆ?
ਦੇਖੋ ਕਿੱਡੇ ਚਾਅ ਨਾਲ ਤੁਸੀਂ ਫੋਟੋ ਲੈਂਦੇ ਹੋ, ਕਿੱਡੇ ਚਾਅ ਨਾਲ ਲੈਂਦੇ ਹੋ, ਕਾਹਦੇ ਲਈ ਲੈਂਦੇ ਹੋ? ਘਰ ਜਾਵਾਂਗੇ, ਸਾਡੇ ਬੱਚੇ ਇਹਨਾਂ ਨੂੰ ਦੱਸਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਚਾਰ ਪੁੱਤਰਾਂ ਦੀਆਂ ਕੁਰਬਾਨੀਆਂ ਦਿੱਤੀਆਂ, ਇਹਨਾਂ ਧਰਮ ਤੇ ਆਪਣਾ ਪਰਿਵਾਰ ਵਾਰਿਆ। ਇਹ ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ ਵੀਹ ਰੁਪਈਏ ਨਾਲ ਲੰਗਰ ਸ਼ੁਰੂ ਕੀਤਾ ਹੈ, ਤੇ ਬਾਅਦ ਦੇ ਵਿੱਚ ਉਹ ਫੋਟੋ ਮਾੜੀ ਜੀ ਠੀਕ ਨਹੀਂ ਹੁੰਦੀ ਤੇ ਤੁਸੀਂ ਚੁੱਕ ਕੇ ਨਹਿਰ ਦੇ ਬਾਹਰ ਸੁੱਟ ਦਿੰਦੇ ਹੋ। ਦੇਖੋ ਜੀ, ਦਾਵਲਾ ਰਹੋ, ਘਰ ਚ ਉਹਨੂੰ ਕਰੋ, ਬਿਲਕੁਲ ਕਰੋ, ਅਗਨੀ ਭੇਂਟ ਕਰੋ, ਕੋਈ ਉਹਨੂੰ ਗਮਲੇ 'ਚ ਪਾ ਦਿਓ। ਭਰਾਓ ਮੇਰਿਓ, ਜਾਂ ਤੇ ਫੋਟੋਆਂ ਵਿਕਲੀਆਂ ਨੇ ਅਸੀਂ ਬੰਦ ਕਰਾ ਨਹੀਂ ਸਕਦੇ ਕਿਉਂਕਿ ਕਾਰੋਬਾਰ ਨੇ ਲੋਕਾਂ ਦੇ, ਪਰ ਤੁਸੀਂ ਜਾਗ ਜੋ ਹਰ ਧਰਮ ਵਾਲਿਓ। ਪਰ ਸਨਾਤਨ ਧਰਮ ਦੇ ਵਿੱਚ ਅਸੀਂ ਜ਼ਿਆਦਾ ਚੀਜ਼ਾਂ ਵੇਖੀਆਂ, ਕਿਉਂਕਿ ਸਾਡੇ ਦੇ ਵਿੱਚ ਹੀ ਖੇਤਰੀ ਦੀ ਪੂਜਾ ਹੁੰਦੀ ਹੈ, ਮਾਤਾ ਰਾਣੀ ਦੇ ਸਰੂਪ ਦੀ, ਚੁੰਨੀਆਂ ਦੀ, ਚੀਜ਼ਾਂ ਦੀ ਵਿਵਸਥਾ ਜ਼ਿਆਦਾ। ਜੇ ਵਿਵਸਥਾ ਜ਼ਿਆਦਾ ਤੇ ਮੰਦਰ ਵੀ ਵਿਵਸਥਾ ਜ਼ਿਆਦਾ ਕਰਨ, ਕੋਈ ਗੱਲੀਆਂ ਦੀ ਕਮੀ ਹੈ? ਬਿਲਕੁਲ।
ਰਮਨ ਪੰਡਿਤ ਜੀ, ਹਿੰਦੂ ਨੇਤਾ।
ਅੱਜ ਕੀ ਹਾਲਾਤ ਦੇਖੇ ਨੇ ਤੁਸੀਂ ਨਹਿਰ ਤੇ ਆ ਕੇ, ਕਿੰਨਾ ਕੁ ਮਨ ਦੁਖੀ ਹੈ ਤੁਹਾਡਾ?
ਦੇਖੋ, ਬਹੁਤ ਜ਼ਿਆਦਾ ਮਨ ਦੁਖੀ ਹੋਇਆ ਜੀ। ਸਾਡਾ ਸਨਾਤਨੀ ਸਮਾਜ ਅੱਜ ਇਸ ਹਾਲਾਤ ਤੱਕ ਪਹੁੰਚ ਚੁੱਕਿਆ ਹੈ ਕਿ ਅਸੀਂ ਜਿੰਨੇ ਹੀ ਅੱਗੇ ਜਾ ਰਹੇ ਹਾਂ, ਉਹ ਤੋਂ ਜ਼ਿਆਦਾ ਪਿੱਛੇ ਆ ਰਹੇ ਹਾਂ।
ਅਵੇਅਰਨੈਸ ਦੇ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਕਿ ਅਸੀਂ ਨੌਂ ਦਿਨ ਦੁਰਗਾ ਮਾਂ ਦੀ ਪੂਜਾ ਕਰਦੇ ਪਏ ਹਾਂ ਔਰ ਨੌਵੇਂ ਦਿਨ ਤੋਂ ਬਾਅਦ ਦਸਵੇਂ ਦਿਨ ਅਸੀਂ ਜਿਹੜੀ ਚੀਜ਼ ਦੀ ਪੂਜਾ ਕਰਦੇ ਰਹੇ ਹਾਂ, ਦਸਵੇਂ ਦਿਨ ਅਸੀਂ ਕਿਸੇ ਮੰਦਿਰ ਦੇ ਵਿੱਚ ਅਗਰ ਉਹਨੂੰ ਰੱਖ ਕੇ ਆ ਗਏ ਹਾਂ ਤੇ ਗਿਆਰ੍ਹਵੇਂ ਦਿਨ ਅਸੀਂ ਜਾ ਕੇ ਇਹ ਨਹੀਂ ਦੇਖਦੇ ਪਏ ਕਿ ਉਹ ਜਿਹੜੀ ਜਗ੍ਹਾ ਉੱਥੇ ਆਪਾਂ ਆਪਾਂ ਰੱਖ ਕੇ ਆਏ ਹਾਂ ਕਿਸੇ ਹਵਨ ਸਮੱਗਰੀ ਨੂੰ ਜਾਂ ਕਿਸੇ ਫੋਟੋ ਨੂੰ ਜਾਂ ਕਿਸੇ ਦੇਵੀ ਦੇਵਤਾ ਵਾਲੇ ਸਰੂਪ ਨੂੰ, ਉਹ ਕਿੱਥੇ ਜਾ ਰਹੀ ਆ। ਇੱਥੇ ਹਾਲਾਤ, ਇੱਥੇ ਮੰਜ਼ਰ ਦੇਖ ਕੇ ਮਨ ਨੂੰ ਇੰਨੀ ਕੁ ਦੁੱਖ ਹੋਇਆ ਕਿ ਅਸੀਂ ਲੋਕ ਬਹੁਤ ਜ਼ਿਆਦਾ ਸ਼ਰਮਿੰਦੇ ਇਹਨਾਂ ਚੀਜ਼ਾਂ ਤੋਂ ਲੈ ਕੇ। ਸਨਾਤਨੀਆਂ ਨੂੰ ਕੋਈ ਅਵੇਅਰ ਹੀ ਨਹੀਂ ਹੈਗੀ। ਅੱਜ ਸਾਡੇ ਧਰਮ ਦੇ ਲੋਕ ਮੰਦਰਾਂ ਦੇ ਵਿੱਚ ਅਗਰ ਰੱਖ ਕੇ ਆ ਰਹੇ ਤੇ ਮੰਦਰ ਕੀ ਕਰ ਰਹੇ ਅੱਗੇ? ਮੰਦਰ ਸਿਰਫ ਚੜਾਵਾ ਚੜਾਉਣ ਵਾਸਤੇ ਤੇ ਮੰਦਰਾਂ ਦੇ ਚੜਾਵਾ ਖਾ ਲਓ, ਬਸ ਇਹਨਾਂ ਚੀਜ਼ਾਂ ਵਾਸਤੇ ਰਹਿ ਗਏ। ਕੀ ਲੋਕਾਂ ਨੂੰ ਅਵੇਅਰ ਕਰਨਾ ਮੰਦਰਾਂ ਦੀ ਡਿਊਟੀ ਨਹੀਂ ਹੈ ਜਾਂ ਪ੍ਰਸ਼ਾਸਨ ਦੀ ਡਿਊਟੀ ਨਹੀਂ ਹੈ? ਸੋ ਇਹ ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਹੁੰਦੇ ਆ, ਜਿਹੜੇ ਅੱਜ ਮੰਦਰਾਂ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨ ਹੈ, ਸਾਡੇ ਅੰਮ੍ਰਿਤਸਰ ਦੇ ਵਿੱਚ ਇੰਨੇ ਕੁ ਵੱਡੇ ਮੰਦਰ, ਪ੍ਰਾਚੀਨ ਮੰਦਰ ਹੈ, ਉੱਥੋਂ ਦੇ ਮੰਦਰਾਂ ਦੀਆਂ ਵੀਡੀਓ ਸਾਡੇ ਕੋਲ ਆਈਆਂ ਹੋਈਆਂ, ਜਿੱਥੇ ਕਿ ਇਹਨਾਂ ਚੀਜ਼ਾਂ ਦੇ ਉੱਪਰ ਬਿਲਕੁਲ ਕੇਅਰ ਨਹੀਂ ਕੀਤੀ ਜਾਂਦੀ। ਸੋ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਭਾਜੀ, ਬਹੁਤ ਜ਼ਿਆਦਾ।
ਪ੍ਰਸ਼ਾਸਨ ਨੂੰ ਮੰਗ ਕਰੋਗੇ ਖਿਲਾਫ ਕਾਰਵਾਈ ਦੀ?
ਬਿਲਕੁਲ ਜੀ, ਬਿਲਕੁਲ। ਅਸੀਂ ਤੇ ਪਿਛਲੇ ਕਈ ਸਾਲਾਂ ਤੋਂ ਭਾਜੀ ਇਹ ਚੀਜ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਸਮਾਜ ਦੇ ਲੋਕ ਹੈ, ਚਾਹੇ ਉਹ ਮੰਦਰਾਂ ਦੇ ਨਾਲ ਜੁੜੇ ਹੋਏ ਆ, ਚਾਹੇ ਆਮ ਨਾਗਰਿਕ ਹੈ, ਅਸੀਂ ਹਰ ਇੱਕ ਬੰਦੇ ਨੂੰ ਇਹ ਕੋਸ਼ਿਸ਼ ਕਰ ਰਹੇ ਹਾਂ ਦੱਸਣ ਦੀ ਕਿ ਅਵੇਅਰ ਹੋ ਜਾਓ ਇਹਨਾਂ ਚੀਜ਼ਾਂ ਤੋਂ, ਕਿਉਂਕਿ ਦੇਵੀ ਦੇਵਤਾ ਦਾ ਸਰੂਪ ਅਸੀਂ ਵਾਕਈ ਹੀ ਭਾਜੀ ਦੇ ਜਿਹੜੀ ਗੱਲ ਕੀਤੀ ਕਿ ਕਿਸੇ ਹੋਰ ਧਰਮ ਦਾ ਅਗਰ ਕੋਈ ਇਸ ਤਰ੍ਹਾਂ ਦੀ ਬੇਅਦਬੀ ਹੁੰਦੀ ਹੈ ਤੇ ਅਸੀਂ ਭੱਜ ਕੇ ਜਾਂਦੇ, ਮਗਰ ਅਗਰ ਸਾਡੇ ਹੀ ਸਮਾਜ ਦੇ ਲੋਕ ਇਹ ਹਾਲਾਤਾਂ ਨੂੰ ਜਨਮ ਦਿੰਦੇ ਪਏ ਤਾਂ ਫਿਰ ਅਸੀਂ ਕੀ ਕਰੀਏ? ਸੋ ਸਾਡੇ ਸਨਾਤਨੀ ਸਮਾਜ ਨੂੰ ਜਾਗਣ ਦੀ ਲੋੜ ਹੈ ਔਰ ਖਾਸ ਕਰਕੇ ਜਿਹੜੇ ਮੰਦਰਾਂ ਦੇ ਮੰਦਰਾਂ ਦੇ ਪ੍ਰਸ਼ਾਸਨ ਨੇ, ਜਿਹੜੇ ਮੰਦਰਾਂ ਦੇ ਕਮੇਟੀਆਂ ਬਣੀਆਂ ਆ, ਅੱਜ ਉਹਨਾਂ ਨੂੰ ਵੀ ਸਿੱਧੀ ਚੇਤਾਵਨੀ ਹੈ, ਕਿਉਂਕਿ ਬਹੁਤ ਚਿਰ ਹੋ ਗਿਆ ਆ, ਬਹੁਤ ਸਾਲ ਹੋ ਗਏ ਸਾਨੂੰ ਲੜਾਈ ਲੜਦਿਆਂ ਨੂੰ ਔਰ ਉਹਨਾਂ ਨੂੰ ਸਮਝਾਉਂਦਿਆਂ ਨੂੰ। ਅਗਰ ਇਹਨਾਂ ਨੇ ਵੀ ਕਿਤੇ ਅੱਗੇ ਵੱਧ ਕੇ ਕੋਈ ਕੰਮ ਨਾ ਕੀਤਾ, ਕੋਈ ਇਸ ਤਰ੍ਹਾਂ ਦਾ ਮਾਪਦੰਡ ਨਾ ਕੀਤੇ ਕਿ ਅਗਰ ਮੰਦਿਰ ਦੇ ਵਿੱਚ ਕੋਈ ਚੀਜ਼ ਰੱਖ ਕੇ ਗਿਆ ਤੇ ਉਹਨੂੰ ਸਹੀ ਜਗ੍ਹਾ ਤੇ ਨਾ ਪਹੁੰਚਾਇਆ, ਤਾਂ ਇਹਨਾਂ ਦੇ ਉੱਪਰ ਕਾਰਵਾਈ ਜ਼ਰੂਰ ਹੋਏਗੀ ਭਾਜੀ।